ਰਿਹਾ ਆ ਕਿ ਗਰਮੀ ਬਹੁਤ ਜ਼ਿਆਦਾ ਸੀ, ਜਿਹੜੀ ਕਿ ਇਸ ਟਾਈਮ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ ਸਵੇਰੇ ਪੂਰਾ ਦਿਨ ਜਿਹੜਾ ਆ ਉਹ ਜਿਹੜਾ ਰਿਹਾ ਆ ਮੀਂਹ ਤੋਂ ਪਹਿਲਾਂ ਜਿਹੜਾ ਆ ਗਰਮੀ ਜਿਹੜੀ ਉਹ ਪੂਰੀ ਰਹੀ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਆਪਣੇ ਵਿਹੜੇ ਤੋਂ ਦਿਖਾਈਆਂ ਜਾ ਰਹੀਆਂ ਨੇ ਕਿ ਪੂਰੇ ਇਸ ਟਾਈਮ ਜਿਹੜਾ ਆ ਉਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਿ ਬਹੁਤ ਜ਼ਿਆਦਾ ਜਿਹੜੀ ਗਰਮੀ ਹੈ, ਉਸ ਤੋਂ ਬਾਅਦ ਜਿਹੜਾ ਆ ਮੀਂਹ ਦੇ ਜਿਹੜੀਆਂ ਨੇ ਥੋੜ੍ਹੀਆਂ ਥੋੜ੍ਹੀਆਂ ਹਲਕੀਆਂ ਹਲਕੀਆਂ ਜਿਹੜੀਆਂ ਬੂੰਦਾਂ ਨੇ ਉਹ ਪੈਣੀਆਂ ਸ਼ੁਰੂ ਹੋ ਗਈਆਂ ਨੇ ਸ਼ਾਮ ਦੇ ਟਾਈਮ।
ਤੇ ਮੇਰਾ ਕੈਮਰਾਮੈਨ ਜਿਹੜਾ ਆ ਉਹ ਬਾਹਰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਦਾ ਪਿਆ। ਮੈਂ ਆਪਣੇ ਕੈਮਰਾਮੈਨ ਨੂੰ ਇਹ ਵੀ ਕਹਾਂਗਾ ਕਿ ਬੂਟਿਆਂ ਵਾਲੇ ਪਾਸੇ ਜਿਹੜਾ ਹਰਿਆਵਲ ਜਿਹੜੀ ਇਹ ਵਿਖਾਈ ਜਾਏ, ਵੀ ਉਧਰ ਬੂਟਿਆਂ ਦੇ ਉੱਤੇ ਵੀ ਛਿੱਟਾਂ ਪਈਆਂ ਹੋਣਗੀਆਂ। ਜਿਹੜਾ ਕੱਚਾ ਵਿਹੜਾ ਆ ਉਧਰਲੇ ਪਾਸੇ ਜਿਹੜਾ ਆ ਥੋੜ੍ਹਾ ਜਾਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਕਿ ਇੱਧਰਲੀ ਬਜਾਏ ਜਿਹੜਾ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਚਲੋ ਮੈਂ ਤੁਹਾਨੂੰ ਤਸਵੀਰਾਂ ਵਿਖਾਉਣਾ ਵਾਂ, ਫਿਲਹਾਲ ਤੁਸੀਂ ਨਾਲ ਦੀ ਨਾਲ ਜਿਹੜੀਆਂ ਸਾਇਲੈਂਟ ਤਸਵੀਰਾਂ ਮੇਰੇ ਨਾਲ ਦੇਖੋ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ, ਇਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਡੱਡੂ ਬਹੁਤ ਜ਼ਿਆਦਾ ਨੇ। ਨਿੱਕੇ ਨਿੱਕੇ ਡੱਡੂ ਜਿਹੜੇ ਆ ਉਹ ਬਰਸਾਤ ਦੇ ਨਾਲ ਹੀ ਬਾਹਰ ਨਿਕਲ ਆਉਂਦੇ ਆ ਤੇ ਵਿਹੜੇ ਦੇ ਵਿੱਚ ਬਹੁਤ ਸਾਰੇ ਜਿਹੜੇ ਡੱਡੂ ਵੀ ਘੁੰਮਦੇ ਪਏ ਨੇ। ਆਪਾਂ ਜ਼ਿਆਦਾ ਲੰਮਾ ਲਾਈਵ ਨਹੀਂ ਖਿੱਚਾਂਗੇ, ਬਸ ਥੋੜ੍ਹਾ ਲਾਈਵ ਹੀ ਖਿੱਚਣ ਦੀ ਕੋਸ਼ਿਸ਼ ਕਰਾਂਗੇ ਤੇ ਬਸ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੂਰਾ ਦਿਨ ਜਿਹੜਾ ਆ ਚਮਾਸੇ ਲੱਗੇ ਰਹੇ ਨੇ, ਪੂਰਾ ਦਿਨ ਜਿਹੜਾ ਆ ਗਰਮੀ ਨੇ ਪੂਰੀ ਪੂਰੀ ਅੱਤ ਕਰਾਈ ਏ ਤੇ ਉਸ ਗਰਮੀ ਤੋਂ ਬਾਅਦ ਆ ਜਿਹੜਾ ਆ ਹੁਣ ਹੌਲੀ ਹੌਲੀ ਜਿਹੜਾ ਆ ਬਰਸਾਤ ਜਿਹੜੀ ਏ ਉਹ ਹੋਣੀ ਸ਼ੁਰੂ ਹੋ ਗਈ ਏ। ਤੇ ਬਰਸਾਤ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਜਿਹੜੀਆਂ ਨੇ ਸਾਂਝੀਆਂ ਕਰਦੇ ਪਏ ਹਾਂ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਜਿਹੜੀਆਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਕਿ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਤੁਸੀਂ ਦੇਖਦੇ ਪਏ ਹੋ ਕਿ ਛਿੱਟਾਂ ਜਿਹੜੀਆਂ ਨੇ ਬਿਲਕੁਲ ਹਲਕੀ ਹਲਕੀ ਬਾਰਿਸ਼ ਆ, ਬਿਲਕੁਲ ਹਲਕੀ ਹਲਕੀ, ਪਰ ਇਹ ਹਲਕੀ ਹਲਕੀ ਬਾਰਿਸ਼ ਦੇ ਨਾਲ ਵੀ ਜਿਹੜਾ ਆ ਠੰਡਕ ਜ਼ਰੂਰ ਪਹੁੰਚਦੀ ਹੈ, ਕਿਉਂਕਿ ਇਸ ਹਲਕੀ ਹਲਕੀ ਬਾਰਿਸ਼ ਦੇ ਨਾਲ ਜਿਹੜਾ ਆ ਵਾਤਾਵਰਨ ਥੋੜ੍ਹਾ ਠੰਡਾ ਹੋ ਜਾਂਦਾ ਆ, ਬੂਟਿਆਂ ਨੂੰ ਪਾਣੀ ਤੱਕ ਲੱਗ ਜਾਂਦਾ, ਰੁੱਖਾਂ ਨੂੰ ਪਾਣੀ ਤੱਕ ਲੱਗ ਜਾਂਦਾ ਆ। ਤੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਮੇਰੇ ਨਾਲ ਦੇਖਦੇ ਪਏ ਹੋ, DPC Punjabi ਦੇ ਉੱਤੇ ਲਾਈਵ ਹੋ ਕੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਕਿ ਬਹੁਤ ਜ਼ਿਆਦਾ ਜਿਹੜਾ ਆ ਗਰਮੀ ਤੋਂ ਬਾਅਦ ਆ, ਚਮਾਸੇ ਤੋਂ ਬਾਅਦ ਜਿਹੜਾ ਆ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਬੁਰੇ ਹਾਲ ਤੇ ਬੁਰੇ ਹਾਲਾਂ ਤੋਂ ਬਾਅਦ ਜਿਹੜਾ ਆ ਬਰਸਾਤ ਦੀ ਹਲਕੀ ਹਲਕੀ ਬੂੰਦਾਬਾਂਦੀ, ਹਲਕੀ ਹਲਕੀ ਬਾਰਿਸ਼। ਤੇ ਦੋਸਤੋ, ਇਸੇ ਤਰ੍ਹਾਂ DPC Punjabi.